ਕਿਉਂ ਕਰਕੇ ਜਮਹੂਰੀਅਤ ਸਾਡੇ ਸਿੱਖਾਂ ਦੇ ਲਈ ਬਹੁਤ ਜ਼ਰੂਰੀ ਹੈ। ਉੱਨੀ ਸੌ ਪੱਚੀ ਦੇ ਵਿੱਚ ਅੰਗਰੇਜ਼ ਨੇ ਐਸ ਜੀ ਪੀ ਸੀ ਦਾ ਕਾਨੂੰਨ ਬਣਾਇਆ ਸੀਗਾ ਅਤੇ ਉਹਦੇ ਤਹਿਤ ਸੀਗਾ ਕਿ ਪੰਜ ਸਾਲ ਬਾਅਦ ਇਲੈਕਸ਼ਨ ਹੋਇਆ ਕਰਨਗੇ। ਪਰ ਹੁਣ ਇੰਡੀਆ ਅਤੇ ਹਿੰਦੂਤਵਾ ਨੇ ਚੌਦਾਂ ਸਾਲ ਤੋਂ ਸਾਡੀ ਜਮਹੂਰੀਅਤ ਸਿੱਖਾਂ ਦੀ ਖਤਮ ਕਰ ਦਿੱਤੀ ਹੈ ਅਤੇ ਸਾਡੇ ਇਲੈਕਸ਼ਨਸ ਨਹੀਂ ਹੋ ਰਹੇ। ਜੇ ਇਲੈਕਸ਼ਨਸ ਦੇ ਨਾਲ ਹੋ ਜੇ ਸਾਰਾ ਕੁਛ, ਤਾਂ ਫਿਰ ਜਮਹੂਰੀਅਤ ਕਾਇਮ ਰਹਿੰਦੀ ਹੈ, ਪਰ ਸਿੱਖਾਂ ਦੇ ਲਈ ਖਤਮ ਕੀਤੀ ਗਈ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਵੀ ਜਦੋਂ ਅੰਗਰੇਜ਼ ਨੇ ਵੰਡ ਕੀਤੀ ਹੈ, ਉਦੋਂ ਵੀ ਸਿੱਖਾਂ ਦੀ ਰਾਏ ਨਹੀਂ ਲਈ ਗਈ। ਅੰਗਰੇਜ਼ ਨੇ ਹਿੰਦੂ ਦੇ ਲਈ ਇੰਡੀਆ ਪੈਦਾ ਕਰਤਾ, ਮੁਸਲਮਾਨ ਦੇ ਲਈ ਪਾਕਿਸਤਾਨ ਪੈਦਾ ਕਰਤਾ। ਪਰ ਸਾਡੀ ਐਸ ਜੀ ਪੀ ਸੀ ਦੀ ਸਰਬਸੰਮਤੀ ਦੇ ਨਾਲ ਮੀਟਿੰਗ ਉੱਨੀ ਸੌ ਛਿਆਲੀ 'ਚ ਹੁੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਚਨਾਬ ਤੋਂ ਲੈ ਕੇ ਜਮਨਾ ਤੱਕ ਖਾਲਿਸਤਾਨ ਦਾ ਦੇਸ਼ ਅਲੱਗਾ ਸਿੱਖਾਂ ਲਈ ਹੋਣਾ ਚਾਹੀਦਾ। ਪਰ ਉਹਦੇ ਉੱਤੇ ਵੀ ਇਹ ਜਮਹੂਰੀਅਤ ਦਾ ਫੈਸਲਾ ਬਰਤਾਨੀਆ ਨੇ ਨਹੀਂ ਕੀਤਾ ਅਤੇ ਐਵੇਂ ਨਕਸ਼ੇ ਬਣਾਤੇ ਹੈ ਬਗੈਰ ਵੋਟਾਂ ਲੈ ਕੇ ਜਾਂ ਕੁਛ ਕਰਕੇ, ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੇ ਲਈ ਜਮਹੂਰੀਅਤ ਖਤਮ ਹੋ ਚੁੱਕੀ ਹੈ। ਅਤੇ ਅੱਜ ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜਾ ਹਿੰਦੂ ਸੀਗਾ, ਮੁਸਲਮਾਨ ਸੀ, ਅੰਗਰੇਜ਼ ਸਿੱਖ ਸੀ, ਉਹ ਅੰਗਰੇਜ਼ ਦੇ ਰਾਜ ਦੇ ਥੱਲੇ ਗੁਲਾਮ ਸੀ। ਉਸ ਗੁਲਾਮੀ ਦੇ ਥੱਲੇ ਸਾਡੇ ਵਿੱਚ ਬਰਾਬਰਤਾ ਸੀ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਸਾਡੇ ਵਿੱਚ ਬਰਾਬਰਤਾ ਨਹੀਂ ਰਹੀ। ਜਦੋਂ ਮੁਸਲਮਾਨ ਮੁਲਕ ਅੰਗਰੇਜ਼ਾਂ ਨੇ ਬਣਾਤਾ, ਉੱਥੇ ਅੱਜ ਜਿਹੜਾ ਸਿੱਖ ਰਹਿੰਦਾ ਹੈ ਉਹ ਸੈਕਿੰਡ ਕਲਾਸ ਸਿਟੀਜ਼ਨ ਹੈ। ਜਿਹੜਾ ਇੰਡੀਆ ਦੇ ਵਿੱਚ ਸਿੱਖ ਰਹਿੰਦਾ ਹੈ ਉਹ ਵੀ ਗੁਲਾਮ ਹਿੰਦੂ ਦੇ ਹੈਗਾ। ਸੋ ਜਮਹੂਰੀਅਤ ਦਿਵਸ ਸਾਡੇ ਲਈ ਮਨਾਉਣਾ ਬਹੁਤ ਬਹੁਤ ਜ਼ਰੂਰੀ ਹੈ ਅਤੇ ਅਸੀਂ ਬੜੀ ਸ਼ਾਨ ਸ਼ੌਕਤ ਦੇ ਨਾਲ ਕੱਲ੍ਹ ਅੰਮ੍ਰਿਤਸਰ ਸਾਹਿਬ ਮਨਾ ਰਹੇ ਹਾਂ ਅਤੇ ਦਰਬਾਰ ਸਾਹਿਬ ਵੀ ਜਾਵਾਂਗੇ, ਅਰਦਾਸ ਕਰਾਂਗੇ ਕਿ ਗੁਰੂ ਸਾਹਿਬ ਸਾਨੂੰ ਅਮਨ ਪਸੰਦ ਤਰੀਕੇ ਦੇ ਨਾਲ ਜਿਹੜੀ ਸਾਡੀ ਜਮਹੂਰੀਅਤ ਹੈਗੀ ਹੈ ਉਹ ਸਾਡੀ ਬਹਾਲ ਕੀਤੀ ਜਾਵੇ।
ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਸੰਤਾਲੀ ਤੋਂ ਪਹਿਲਾਂ ਸਾਰੇ ਬਰਾਬਰ ਸੀ, ਸੰਤਾਲੀ ਤੋਂ ਬਾਅਦ ਜਿਹੜੀ ਹੈ ਬਰਾਬਰ ਖਤਮ ਹੋ ਗਈ ਹੈ, ਇਹ ਕਾਰਨ ਕੀ ਹੈ?
ਹਾਂ ਹਾਂ ਕਾਰਨ ਕੀ? ਇੱਕ ਪਾਸੇ ਤਾਂ ਹਿੰਦੂ ਦਾ ਰਾਜ ਆ ਗਿਆ ਜੀ, ਦੂਜੇ ਪਾਸੇ ਹਾਂਜੀ।
ਕਾਰਨ ਕੀ ਹੈ? ਕੀ ਸਮਝਦੇ ਹੋ ਵੀ ਰਾਜਨੀਤੀ ਹੈ ਸਭ ਤੋਂ ਵੱਡਾ ਕਾਰਨ ਇਹ? ਕੀ ਸਮਝਦੇ ਹੋ, ਰਾਜਨੀਤੀ ਹੈ ਸਭ ਤੋਂ ਵੱਡਾ ਕਾਰਨ?
ਨਹੀਂ, ਮੇਰਾ ਮਤਲਬ ਹੁਣ ਹਿੰਦੂ ਦਾ ਰਾਜ ਹੈ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦਾ ਰਾਜ ਹੈ ਤੇ ਸਾਡੀ ਗੱਲ ਤਾਂ ਸੁਣੀ ਨਹੀਂ ਜਾਂਦੀ। ਹੁਣ ਮੋਦੀ ਸਾਹਿਬ ਇੱਥੇ ਚਿੜੀ ਦੀ ਬਿੱਠ ਨਹੀਂ ਦੇ ਕੇ ਗਏ। ਮੇਰਾ ਮਤਲਬ ਕਹਿਣ ਦਾ ਹੈ ਕਿ ਸਾਡੇ ਤੀਹ ਤੀਹ ਸਾਲਾਂ ਤੋਂ ਲੋਕ ਬੰਦੀ ਬਣਾ ਕੇ ਰੱਖੇ ਹੋਏ ਹੈ ਤੇ ਜਦ ਕਿ ਵੀਹ ਸਾਲ ਜ਼ਿਆਦਾ ਤੋਂ ਜ਼ਿਆਦਾ ਕੈਦ ਹੁੰਦੀ ਹੈ। ਸਾਰੇ ਪਾਸੇ ਬਲੂ ਸਟਾਰ ਸਾਡੇ ਉੱਤੇ ਕਰਤਾ, ਫਿਰ ਰਾਜੀਵ ਗਾਂਧੀ ਨੇ ਸਾਰੇ ਮੁਲਕ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਾਤਾ। ਸੋ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਜਿਹੜਾ ਸੰਦੂਰ ਆਪਰੇਸ਼ਨ ਕੀਤਾ ਹੈ ਮੋਦੀ ਸਾਹਿਬ ਨੇ, ਮੋਦੀ ਸਾਹਿਬ ਦੀ ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ, ਉਸ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਸਿੱਖ ਮੈਂਬਰ ਨਹੀਂ ਹੈ, ਜਿਹਦਾ ਮਤਲਬ ਹੈ ਕਿ ਸਿਰਫ ਹਿੰਦੂ ਫੈਸਲਾ ਲੈ ਰਹੇ ਹੈ ਕਿ ਅਸੀਂ ਜੰਗ ਲਾ ਦਈਏ, ਨਾ ਲਾ ਦਈਏ, ਤੇ ਜਿਹੜੇ ਵਿੱਚ ਸਿੱਖ ਫਸ ਜਾਂਦੇ ਹੈ, ਜਿਨ੍ਹਾਂ ਦੀ ਆਵਾਜ਼ ਹੀ ਨਹੀਂ ਆਉਂਦੀ ਜਾਂ ਉਹਨਾਂ ਦੀ ਰਾਏ ਨਹੀਂ ਲਈ ਜਾਂਦੀ। ਇਹ ਬਿਲਕੁਲ ਨਜਾਇਜ਼ ਹੈਗਾ ਕਿ ਸਿੱਖ ਚਾਹੁੰਦੇ ਹੈ ਕਿ ਸਾਡੀ ਆਵਾਜ਼ ਸੁਪਰੀਮ ਕੋਰਟ 'ਚ ਵੀ ਹੋਏ। ਅੱਜ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈਗਾ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਅੱਜ ਹਿੰਦੂ ਦੇ ਗੁਲਾਮ ਹੈ ਇੱਥੇ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗੁਲਾਮ ਹੈ।
ਮਾਨ ਸਾਹਿਬ, ਅ, ਸਿੱਖਾਂ ਦੀ ਗੱਲ ਕਰ ਰਹੇ ਹੋ, ਤੁਸੀਂ ਵੀ ਐਮਪੀ ਹੋ, ਇਸੇ ਅ, ਹਿੰਦੁਸਤਾਨ ਦੇ ਵਿੱਚ ਤੁਸੀਂ ਸਾਂਸਦ ਬਣੇ ਹੋ, ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਬਣੇ ਆ, ਕੈਪਟਨ ਅਮਰਿੰਦਰ ਸਿੰਘ ਬਣੇ ਆ, ਕਿਹੜੇ ਸਿੱਖਾਂ ਦੀ ਗੱਲ ਕਿਵੇਂ ਕਰ ਰਹੇ ਹੋ ਤੁਸੀਂ?
ਮੈਂ ਜੀ ਆਪਣੀ ਇਹ ਲਿਆਕਤ ਦੇ ਨਾਲ ਤੇ ਲੋਕਾਂ ਦੀ ਸਪੋਰਟ ਦੇ ਨਾਲ ਬਣਿਆ ਹੈ। ਮੇਰੀ ਹਿੰਦੂਤਵ ਨੇ ਤਾਂ ਸਪੋਰਟ ਨਹੀਂ ਕੀਤੀ ਕਦੇ ਵੀ ਤੇ ਮੈਨੂੰ ਟਾਈਮ ਹੀ ਨਹੀਂ ਦਿੰਦੇ ਇਹ ਪਾਰਲੀਮੈਂਟ ਦੇ ਵਿੱਚ ਬੋਲਣ ਦਾ। ਮਸਾਂ ਮੈਂ ਬੋਲਿਆ ਸੀਗਾ ਤੇ ਉਸ ਤੋਂ ਬਾਅਦ ਤਾਂ ਇਹ ਸਪੀਕਰ ਇੱਡਾ ਕੱਟੜਵਾਦੀ ਹੈ, ਉਹਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਬੋਲਣ ਦੀ। ਇਹ ਤਾਂ ਤੁਹਾਨੂੰ ਮੰਨਣਾ ਪਊਗਾ, ਹਿੰਦੂਤਵਾ ਦਾ ਰਾਜ ਹੈ ਤੇ ਇਹ ਆਪਣਾ ਜਿਹੜਾ ਆਰ ਐਸ ਐਸ ਦਾ ਮੁਖੀ ਹੈ, ਉਹ ਤਾਂ ਸਿੱਧਾ ਕਹਿੰਦਾ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈਗਾ। ਹੁਣ ਇਹਦੇ 'ਚ ਤਾਂ ਦੋ ਗੱਲਾਂ ਨਹੀਂ ਨਾ ਹੈਗੀਆਂ। ਜੇ ਆਪਾਂ ਸਿੱਧੀ ਗੱਲ ਸਾਫ਼ ਅੱਛੀ ਨਹੀਂ ਕਰਾਂਗੇ, ਲੋਕਾਂ ਕੋਲੇ ਨਹੀਂ ਪਹੁੰਚਾਵਾਂਗੇ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਸਿੱਖਾਂ ਦੇ ਖਿਲਾਫ ਵਿਤਕਰਾ ਹੋ ਰਿਹਾ ਹੈ ਤੇ ਬੇਇਨਸਾਫੀ ਹੋ ਰਹੀ ਹੈ ਤੇ ਉਹ ਗੁਲਾਮ ਲੋਕ ਹੈਗੇ ਆ।
ਮਾਨ ਸਾਹਿਬ, ਕੈਨੇਡਾ ਤੇ ਅਮਰੀਕਾ ਨੇ ਦੋਸ਼ ਲਾਇਆ ਵੀ ਸਾਡੇ ਜਿਹੜੇ ਸਿਟੀਜ਼ਨ ਆ, ਉਹ ਇੱਥੇ ਆ ਕੇ ਇੰਡੀਅਨ ਸਟੇਟ ਨੇ ਕਤਲ ਕੀਤੇ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਜੀ ਵਲਾਇਤ ਦੇ ਵਿੱਚ ਵੀ ਅਵਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਵਿੱਚ ਪੰਜਵੜ ਤੇ ਰੋਡੇ ਨੂੰ ਕਤਲ ਕੀਤਾ ਗਿਆ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਕੋਸ਼ਿਸ਼ ਕੀਤੀ ਸੀਗੀ ਕਿ ਉਹਨੂੰ ਮਾਰ ਦਿੱਤਾ ਜਾਵੇ ਤੇ ਕੈਨੇਡਾ ਦੇ ਵਿੱਚ ਤਿੰਨ ਸਿੱਖ, ਕੈਨੇਡੀਅਨ ਸਿੱਖਸ ਮਾਰ ਦਿੱਤੇ ਗਏ ਹੈ ਇੰਡੀਆ ਦੀ ਇੰਟੈਲੀਜੈਂਸ ਏਜੰਸੀਜ਼ ਨੇ।
ਪਰ ਪੰਨੂ ਸਾਹਿਬ ਬਚ ਗਿਆ, ਕਿਉਂ ਕਰਕੇ ਅਮਰੀਕਾ ਦੀ ਇੰਟੈਲੀਜੈਂਸ ਨੇ ਪਤਾ ਕਰ ਲਿਆ ਕਿ ਇਹ ਇੰਡੀਆ ਇਸ ਨੂੰ ਮਰਵਾਉਣ ਦੇ ਲਈ ਪੈਸਾ ਵੀ ਭੇਜ ਰਿਹਾ ਤੇ ਬੰਦੇ ਵੀ ਲੱਭ ਰਿਹਾ ਜਿਹੜੇ ਇਹਨੂੰ ਕਤਲ ਕਰਨਗੇ। ਸੋ ਪੰਨੂ ਸਾਹਿਬ ਤਾਂ ਬਚ ਗਿਆ, ਇੱਕ ਬੰਦਾ ਗੁਪਤਾ ਵੀ ਫੜਿਆ ਹੋਇਆ, ਪਰ ਇੱਕ ਯਾਦਵ ਰੌ ਦਾ ਅਫਸਰ ਜਿਹਨੂੰ ਨੌਕਰੀ ਚੋਂ ਕੱਢਤਾ ਹੈ, ਛੋਟੇ ਜਿਹੇ ਅਫਸਰ ਨੂੰ, ਉਸ ਨੂੰ ਅਮਰੀਕਾ ਇੰਡੀਆ ਤੋਂ ਐਕਸਟ੍ਰੈਡਾਈਟ ਕਰਾਏ ਤੇ ਪੁੱਛੇ ਕਿ ਇਹ ਕਿੱਥੋਂ ਕਿੱਥੋਂ ਚੱਲੀ ਹੈ। ਕਿਉਂ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਸਾਰੀ ਸਰਕਾਰ ਮੋਦੀ ਦੀ, ਰਾਜਨਾਥ ਸਿੰਘ, ਫਿਰ ਇਹ ਅਮਿਤ ਸ਼ਾਹ ਤੇ ਰੌ ਦਾ ਮੁਖੀ, ਫਿਰ ਡੋਇਲ, ਇਹ ਸਾਰਿਆਂ ਦੀ ਜੁੰਡਲੀ ਹੈਗੀ ਹੈ ਜਿਨ੍ਹਾਂ ਨੇ ਪਲਾਨ ਬਣਾਈ ਹੈ ਕਿ ਸਿੱਖਾਂ ਨੂੰ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈ ਇੱਥੇ ਇੰਡੀਆ ਦੇ ਵਿੱਚ, ਜਿਵੇਂ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਮਰਵਾਤਾ ਤੇ ਫਿਰ ਮੂਸੇਵਾਲ ਤੇ ਹਰੀਨਾਉ ਨੂੰ ਇੱਥੇ ਪੰਜਾਬ ਦੇ ਵਿੱਚ ਮਰਵਾਤਾ। ਇਹ ਸਾਰੀ ਜਿਹੜੀ ਅਸ trans national assassination policy India ਦੀ ਹੈਗੀ ਹੈ, ਇਸ ਦੇ ਖਿਲਾਫ ਅਸੀਂ ਖੜ੍ਹੇ ਹਾਂ। ਤੇ ਮੈਂ ਸਾਰੇ ਸਿੱਖ ਦੁਨੀਆ ਨੂੰ ਅਪੀਲ ਕਰਦਾ ਕਿ ਮੋਦੀ ਸਾਹਿਬ ਨੇ New York United nation assembly ਦੇ ਵਿੱਚ ਜਾਣਾ ਹੈ ਤੇ ਉੱਥੇ ਵੱਡਾ ਮੁਜ਼ਾਹਰਾ ਕੀਤਾ ਜਾਵੇ ਤੇ ਅਮਰੀਕਾ ਨੂੰ ਕਿਹਾ ਜਾਵੇ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਜੁੰਡਲੀ ਦੀ ਪੁੱਛਗਿੱਛ ਕਰੋ ਕਿ ਇਹਨਾਂ ਦੀ ਜੁਰਅਤ ਕਿਵੇਂ ਪਈ ਕਿ ਅਮਰੀਕਾ ਦੀ ਜਿਹੜੀ ਸੋਵਰੇਨਿਟੀ ਹੈ, ਬਾਦਸ਼ਾਹੀ ਤੋੜ ਕੇ, ਵਲਾਇਤ ਦੀ ਬਾਦਸ਼ਾਹੀ ਤੋੜ ਕੇ, ਪਾਕਿਸਤਾਨ ਦੀ ਬਾਦਸ਼ਾਹੀ ਤੋੜ ਕੇ ਉੱਥੇ ਇੰਡੀਆ ਨੇ ਕਤਲ ਕੀਤੇ ਹੈਗੇ ਆ।
ਮਾਨ ਸਾਹਿਬ, ਆਮ ਬੁੱਧੀਜੀਵੀ ਇਹ ਗੱਲ ਕਹਿ ਰਹੇ ਆ ਵੀ ਜਿਹੜਾ ਪਾਣੀ ਆ, ਪਾਣੀ ਨੂੰ ਸਿੱਖਾਂ ਦਾ ਤੇ ਪਾਕਿਸਤਾਨ ਦਾ ਘਾਣ ਕਰਨ ਵਾਸਤੇ ਵਰਤਿਆ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਠੀਕ ਹੈ ਇਹ, ਮੇਰਾ ਮਤਲਬ ਇਹ ਤਾਂ ਇਹ ਯੂ ਐਨ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ, ਯੂ ਐਨ ਦੀ ਮਿਲਟਰੀ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ, ਕਿਉਂ ਕਰਕੇ ਜਿਹੜੀਆਂ ਡੈਮਸ ਹੈਗੀਆਂ ਇਹ ਆਪਣੀਆਂ ਭਾਖੜਾ ਤੇ ਪੌਂਗ ਡੈਮ ਤੇ ਰਣਜੀਤ ਸਾਗਰ ਡੈਮ ਤੇ ਉੱਤੇ ਉਹ ਦੂਸਰੇ ਦਰਿਆ ਦੀ, ਉਹ ਜੇ ਛੱਡ ਦੇਣ ਤੇ ਸਾਰਾ ਪੰਜਾਬ ਪਾਕਿਸਤਾਨ ਦਾ ਤੇ ਇੱਧਰਲਾ ਪੰਜਾਬ ਸਣੇ ਹਿੰਦੂ ਈਸਾਈ ਸਾਰੇ ਰੁੜ ਜਾਣਗੇ। ਤੇ ਇਹ ਤਾਂ ਐਟਮ ਬੰਬ ਵਰਗਾ ਸ਼ਸਤਰ ਇੰਡੀਆ ਦੇ ਕੋਲੇ ਹੈਗਾ। ਇਸ ਨੂੰ ਹਾਈਡਰੋਲੋਜੀਕਲ ਵਾਰ ਕਹਿੰਦੇ ਹੈ ਅੰਗਰੇਜ਼ੀ ਦੇ ਵਿੱਚ। ਤੇ ਅਸੀਂ ਤਾਂ ਬੜੇ ਚਿਰ ਦਾ ਪ੍ਰੋਪਗੈਂਡਾ ਕਰ ਰਹੇ ਹਾਂ ਕਿ ਇਹਦੇ ਤੇ ਯੂ ਐਨ ਦਾ ਕਬਜ਼ਾ ਹੋਣਾ ਚਾਹੀਦਾ।
ਮਾਨ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤੇ ਜਾ ਰਹੇ, ਪਰ ਦੂਜੇ ਪਾਸੇ ਜੇ ਡੇਰੇ ਦੀ ਗੱਲ ਕੀਤੀ ਹੈ, ਸੌਦਾ ਸਾਧ ਨੂੰ ਪਰੋਲ ਦਿੱਤੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਜੀ ਹਿੰਦੂਤਵਾ ਦੀ ਮਰਜ਼ੀ ਹੈ ਕਿ ਜਿਹੜੇ ਜਬਰ ਜਨਾਹ ਕਰਦੇ ਆ ਬਾਪੂ, ਉਹ ਕੀ ਨਾ ਆਸਾਰਾਮ, ਉਹਨੂੰ ਵੀ ਬੇਲ ਦੇਤੀ ਹੈ।
ਆਸਾਰਾਮ।
ਤਾਂ ਹੁਣ ਹਿੰਦੂਤਵਾ ਦੀ ਪਾਲਿਸੀ ਹੈ ਕਿ ਜਿਹੜੇ ਜਬਰ ਜਨਾਹ ਕਰਦੇ ਆ ਉਹਨਾਂ ਨੂੰ ਛੱਡ ਦਿੱਤਾ ਜਾਵੇ, ਪਰ ਜਿਹੜੇ ਸਿੱਖ ਹੈ ਉਹਨਾਂ ਨੂੰ ਬੰਦ ਰੱਖਿਆ ਰੱਖਿਆ ਜਾਵੇ।
ਕਹਿ ਸਕਦੇ ਹਾਂ ਵੋਟਾਂ ਦਾ ਸਟੰਟ ਆ ਸਾਰਾ ਜੀ?
ਵੋਟਾਂ ਦਾ ਤਾਂ ਕੋਈ ਸਟੰਟ ਨਹੀਂ, ਪਰ ਇਹ ਸੋਚ ਹੈ ਹਿੰਦੂਤਵਾ ਦੀ।
ਵੋਟ ਦਾ ਨਹੀਂ ਹੈ, ਸੋਚ ਆਰੀਅਨ ਜਿਹੜੀ ਸੋਚ ਹੈ ਉਹ ਹੈ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਜੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਲਈ?
ਅਸੀਂ ਤਾਂ ਜੀ ਆਪਣੀ ਆਵਾਜ਼ ਉਠਾ ਰਹੇ ਹਾਂ। ਅੱਜ ਅਸੀਂ ਬਹੁਤ ਵੱਡਾ ਭੋਗ ਰੱਖਿਆ ਹੋਇਆ ਤੇ ਉੱਥੇ ਵੀ ਆਵਾਜ਼ ਉਠਾਵਾਂਗੇ ਤੇ ਖਾਸ ਅਸੀਂ ਇੱਥੇ ਆਏ ਹਾਂ ਉਸ ਭੋਗ ਨੂੰ ਅਟੈਂਡ ਕਰਨ ਦੇ ਲਈ, ਤੇ ਇੱਥੋਂ ਦੇ ਜਥੇਦਾਰ ਸਾਹਿਬ ਨੇ ਸਾਰੀ ਅਰੇਂਜਮੈਂਟਸ ਕੀਤੀਆਂ ਤੇ ਜਿਹੜੇ ਬੰਦੀ ਸਿੰਘ ਫੜੇ ਹੋਏ ਹੈ ਤੀਹ ਤੀਹ ਸਾਲਾਂ ਦੇ, ਉਹਨਾਂ ਨੂੰ ਹੁਣ ਛੱਡ ਦੇਣਾ ਚਾਹੀਦਾ। ਤੇ ਜਿਹੜੇ ਜਿਹੜੇ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੀ ਜੁੰਡਲੀ ਨੇ ਕਤਲ ਕਰਵਾਏ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ, ਅਮਰੀਕਾ ਨੂੰ, ਇੰਗਲੈਂਡ ਨੂੰ, ਪਾਕਿਸਤਾਨ ਨੂੰ, ਕਿਉਂ ਕਰਕੇ ਉਹਨਾਂ ਨੇ ਉਹ ਮੁਲਕਾਂ ਦੀ ਬਾਦਸ਼ਾਹੀ ਤੋੜ ਕੇ ਸਿੱਖਾਂ ਨੂੰ ਉੱਥੇ ਕਤਲ ਕੀਤਾ।
ਮਾਨ ਸਾਹਿਬ, ਪ੍ਰਵਾਸੀਆਂ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਹੋਇਆ ਸੀ, ਉਸ ਨੂੰ ਲੈ ਕੇ ਆਵਾਜ਼ ਉੱਠ ਰਹੀ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਕੱਢਿਆ ਜਾਵੇ।
ਸਾਰੇ ਪ੍ਰਵਾਸੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਸਾਰੇ ਦੋਸ਼ੀ ਹੈਗੇ ਆ, ਪਰ ਜਿੰਨੇ ਵੀ ਪ੍ਰਵਾਸੀ ਜਿੱਥੇ ਕੰਮ ਕਰਦੇ ਆ, ਜ਼ਿਮੀਂਦਾਰਾਂ ਦੇ ਕੋਲੇ ਆਉਂਦੇ ਆ, ਦੁਕਾਨਦਾਰਾਂ ਦੇ ਕੋਲੇ ਆਉਂਦੇ ਆ, ਹਰੇਕ ਦੁਕਾਨਦਾਰ ਤੇ ਜ਼ਿਮੀਂਦਾਰ ਜਿਹੜਾ ਉਹਨਾਂ ਨੂੰ ਦਿਹਾੜੀ ਦਿੰਦਾ, ਉਹਦਾ ਫਰਜ਼ ਬਣਦਾ ਕਿ ਉਹਦੀ ਰਿਪੋਰਟ ਪੁਲਿਸ ਦੇ ਕੋਲੇ ਦਰਜ ਕਰਨ ਕਿ ਇਹ ਕਿੱਥੋਂ ਆਇਆ ਤੇ ਕਿੱਥੇ ਰਹਿੰਦਾ ਤੇ ਕਿੱਥੇ ਇੱਥੇ ਕਿਹੜੀ ਜਗ੍ਹਾ ਦੇ ਵਿੱਚ ਇਹਦੀ ਰਿਹਾਇਸ਼ ਹੈਗੀ ਹੈ, ਤੇ ਉਹਦੇ ਉੱਤੇ ਪੁਲਿਸ ਐਕਸ਼ਨ ਲਊਗੀ ਤਾਂ ਉਸ ਦੇ ਉੱਤੇ ਮੁਕੱਦਮੇ ਚੱਲਣਗੇ। ਤੇ ਇਹ ਮੇਰਾ ਮਤਲਬ ਹੈ ਕਿ ਇਹ ਜੇ ਕਿਸੇ ਨੇ ਇਸ ਤਰ੍ਹਾਂ ਦਾ ਕੰਮ ਕੀਤਾ, ਅਸੀਂ ਬੜੇ ਦੁਖੀ ਹੈ ਤੇ ਨਿਹੰਗਾਂ ਸਿੰਘਾਂ ਨੇ ਵੀ ਇਹ ਆਪਣਾ ਮੋਰਚੇ ਲਾਏ ਹੋਏ ਹੈ, ਤਾਂ ਇਹ ਸਥਿਤੀ ਜਿਹੜੀ ਖਰਾਬ ਹੋ ਰਹੀ ਹੈ ਇਸ ਨੂੰ ਠੀਕ ਕਰਨਾ ਚਾਹੀਦਾ। ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਸੀ ਗੌਰਮੈਂਟ ਦੀ ਜਿਹੜੀ ਖਤਮ ਹੋ ਗਈ, ਉਹਦੇ ਵਿੱਚ ਇਹ ਸੀ ਕਿ ਅਸੀਂ ਬਸਤੀਆਂ ਸ਼ਹਿਰਾਂ ਦੇ ਨਾਲ ਨਾਲ ਬਣਾ ਦਈਏ ਤੇ ਜਿਹੜੇ ਸਿੱਖ ਖਾਲਿਸਤਾਨ ਮੰਗਦੇ ਹੈ ਇਹਨਾਂ ਦੀ ਥਾਂ ਬਿਹਾਰ, ਉੜੀਸਾ, ਮੱਧ ਪ੍ਰਦੇਸ਼ ਤੋਂ ਲੋਕੀ ਪ੍ਰਵਾਸੀ ਬਿਠਾ ਦਈਏ, ਜਿਹੜੀ ਸਿੱਖਾਂ ਦੀ ਗਿਣਤੀ ਪੰਜਾਬ ਦੇ ਵਿੱਚ ਘੱਟ ਜਾਵੇ। ਪੈਲੀਆਂ ਖਤਮ ਹੋ ਗਈਆਂ, ਇੱਕ ਏਕੜ ਦੇ ਬੰਨੇ ਪਝੱਤਰ ਹਜ਼ਾਰ ਰੁਪਈਆ ਮੁਆਵਜ਼ਾ ਦੇਣਾ ਚਾਹੀਦਾ ਹੈਗਾ ਤੇ ਮੱਕੀ ਦਾ ਵੀ ਦੇਣਾ ਚਾਹੀਦਾ ਹੈ, ਤੇ ਗਰੀਬਾਂ ਦੇ ਘਰ ਜਿਹੜੇ ਢੱਠ ਗਏ ਹੈ ਉਹਨਾਂ ਦੇ ਲਈ ਵੀ ਮੁਆਵਜ਼ਾ ਦੇਣਾ ਚਾਹੀਦਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੇ ਨਰੇਗਾ ਦੇ ਵਰਕਰਸ ਹੈ, ਅਸੀਂ ਜਿੱਥੇ ਜਿੱਥੇ ਗਏ ਹਾਂ ਉਹਨਾਂ ਨੇ ਬਹੁਤ ਕੰਮ ਕੀਤਾ, ਉਹਨਾਂ ਦੀ ਦਿਹਾੜੀ ਵੀ ਵਧਾਈ ਜਾਣੀ ਚਾਹੀਦੀ ਹੈ ਤੇ ਉਹਨਾਂ ਦੀ ਜਿਹੜੀ ਦਿਹਾੜੀ ਦੇ ਪੈਸੇ ਆ ਉਹ ਵੀ ਵਧਾਈ ਜਾਣੇ ਚਾਹੀਦੇ ਹੈ। ਤਾਂ ਨਰੇਗਾ ਵਾਲਿਆਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਹੈਗਾ, ਪਰ ਫੌਜ ਬਾਹਰ ਨਹੀਂ ਨਿਕਲੀ ਇਹ ਇਹ ਹੜ੍ਹਾਂ ਦੇ ਵੇਲੇ ਜਦੋਂ ਫੌਜ ਦੀ ਲੋੜ ਸੀਗੀ। ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਰਾਜੀਵ ਗਾਂਧੀ ਨੇ ਕੀਤਾ ਸੀਗਾ, ਉਦੋਂ ਵੀ ਫੌਜ ਆਪਣੇ ਬੈਰਕਾਂ ਚੋਂ ਨਹੀਂ ਨਿਕਲੀ ਸੀ, ਉਹ ਵੀ ਆਪਣੇ ਬੈਰਕਾਂ 'ਚ ਰਹੀ ਤੇ ਖੁੱਲ੍ਹੀ ਛੁੱਟੀ ਦੇ ਦਿੱਤੀ ਇਹ ਸਿੱਖਾਂ ਦਾ ਕਤਲੇਆਮ ਕਰਨ ਦੀ।